Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਬਟਾਲਾ 'ਚ ਦਿਨ ਦਿਹਾੜੇ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਅਤੇ ਚੋਰੀ ਦੀ ਵਾਰਦਾਤ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਘਰ ਦੇ ਮਾਲਕ ਸਰਦਾਰ ਸਰਬਜੀਤ ਸਿੰਘ ਨੇ ਦੱਸਿਆ ਕਿ ਉਹ ਪਿੰਡ ਹਸਨਪੁਰ ਦੇ ਹਨ ਅਤੇ 10 ਦਿਨ ਹੋਏ ਹਨ ਕਿ ਸੁੰਦਰ ਨਗਰ ਉਹ ਇੱਕ ਮਕਾਨ ਵਿੱਚ ਕਿਰਾਏ ਤੇ ਆਏ ਹਨ। ਉਹਨਾਂ ਕਿਹਾ ਕਿ ਦੁਪਹਿਰ ਕਰੀਬ 11 ਵਜੇ ਉਹ ਆਪਣੇ ਬੱਚਿਆਂ ਨਾਲ ਉਹਨਾਂ ਦੇ ਸਕੂਲ ਪੇਰੈਂਟਸ ਮੀਟਿੰਗ ਤੇ ਗਏ ਅਤੇ ਘਰ ਵਿੱਚ ਕੋਈ ਨਹੀਂ ਸੀ, ਪਰ ਜਦੋਂ ਉਹ ਕਰੀਬ 2 ਵਜੇ ਵਾਪਸ ਆਏ ਤਾਂ ਉਹਨਾਂ ਵੇਖਿਆ ਕਿ ਘਰ ਦਾ ਸਮਾਨ ਖਿਲਰਿਆ ਪਿਆ ਹੈ, ਅਲਮਾਰੀ ਅਤੇ ਲੋਕਰ ਟੁੱਟੇ ਪਏ ਹਨ। ਉਹਨਾਂ ਕਿਹਾ ਕਿ ਚੋਰਾਂ ਵੱਲੋਂ 50,000 ਦੀ ਨਕਦੀ, ਇੱਕ ਮੋਬਾਈਲ ਫੋਨ ਗਾਇਬ ਕੀਤਾ ਗਿਆ ਹੈ ਅਤੇ ਇਸ ਤੋਂ ਇਲਾਵਾ ਚੋਰਾਂ ਵੱਲੋਂ ਟੂਟੀਆਂ ਵੀ ਗਾਇਬ ਕੀਤੀਆਂ ਗਈਆਂ ਹਨ। ਉਹਨਾਂ ਕਿਹਾ ਕਿ ਇਸ ਸੰਬੰਧੀ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ ਅਤੇ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ। ਇੱਥੇ ਸਰਦਾਰ ਸਰਬਜੀਤ ਸਿੰਘ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਉਹ ਐਸਡੀਐਮ ਦਫ਼ਤਰ ਗੁਰਦਾਸਪੁਰ ਡਾਕ ਲੈ ਕੇ ਜਾਂਦੇ ਹਨ ਅਤੇ ਪਿੱਛੋਂ ਉਹਨਾਂ ਦੀ ਪਤਨੀ ਘਰ ਵਿੱਚ ਇਕੱਲੀ ਹੁੰਦੀ ਹੈ। ਇਸ ਕਰਕੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਹੈ ਕਿ ਚੋਰਾਂ ਨੂੰ ਕਾਬੂ ਕੀਤਾ ਜਾਏ ਅਤੇ ਉਹਨਾਂ ਨੂੰ ਇਨਸਾਫ ਦਿੱਤਾ ਜਾਏ। ਉਧਰ ਇਸ ਸੰਬੰਧੀ ਜਦੋਂ ਥਾਣਾ ਸਿਵਲ ਲਾਈਨ ਦੇ ਐਸਐਚਓ ਸਰਦਾਰ ਗੁਰਦੇਵ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਡੇ ਕੋਲ ਇਸ ਸੰਬੰਧੀ ਅਜੇ ਕੋਈ ਸ਼ਿਕਾਇਤ ਨਹੀਂ ਪਹੁੰਚੀ ਅਤੇ ਜੇਕਰ ਸ਼ਿਕਾਇਤ ਪਹੁੰਚਦੀ ਹੈ ਤਾਂ ਬਣਦੀ ਕਾਰਵਾਈ ਕੀਤੀ ਜਾਏਗੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੀਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਭਾਜੀ, ਕੀ ਨਾਂ, ਕਿੱਥੋਂ ਰਹਿਣ ਵਾਲੇ ਹੋ?
ਮੈਂ ਭਾਜੀ ਸਰਬਜੀਤ ਸਿੰਘ ਮੇਰਾ ਨਾਮ ਆ, ਵਾਸੀ ਮੇਰਾ ਪਿੰਡ ਹਸਨਪੁਰ ਆ, ਹਾਲ ਵਾਸੀ ਮੈਂ ਸੁੰਦਰ ਨਗਰ, 10 ਦਿਨ ਤੋਂ ਹੀ ਇੱਥੇ ਆਇਆ ਵਾਂ। ਠੀਕ ਹੈ।
ਕੀ ਘਟਨਾ ਹੋਈ ਤੁਹਾਡੇ ਨਾਲ?
ਘਟਨਾ ਅੱਜ ਹੋਈ, ਪੇਰੈਂਟਸ ਮੀਟਿੰਗ 'ਤੇ ਗਏ ਆ ਬੱਚਿਆਂ ਨਾਲ ਅਤੇ 11 ਵਜੇ ਅਸੀਂ ਘਰੋਂ ਨਿਕਲੇ ਹਾਂ ਇੱਥੋਂ ਅਤੇ 2 ਵਜੇ ਵਾਪਸ ਆਏ ਹਾਂ। ਸਾਡੇ ਆਉਂਦਿਆਂ ਨੂੰ ਵੇਖਿਆ ਜੀ, ਸਾਡੀ ਅਲਮਾਰੀ ਵਿੱਚ ਉੱਪਰ 50,000 ਰੁਪਈਆ ਸੀ, ਉਹ ਵੀ ਗਾਇਬ। ਬਾਕੀ ਤੁਸੀਂ ਨੁਕਸਾਨ ਵੇਖ ਲਿਆ ਜੀ, ਬਹੁਤ ਜ਼ਿਆਦਾ ਕਰਕੇ ਗਏ, ਲੀੜਾ ਕੱਪੜਾ ਫੋਲਾ ਫਲਾਈ ਕਾਫੀ। ਇੱਕ ਮੋਬਾਈਲ ਸੀਗਾ ਅਤੇ ਜਿਹਦੇ ਨਾਲ ਮੇਰਾ ਬੇਟਾ ਪੜ੍ਹਦਾ ਸੀ, ਉਹਦੇ ਫੋਨ 'ਚ ਉਹ ਲੈ ਗਏ ਆ ਜੀ।
ਘਰ 'ਚ ਕੋਈ ਨਹੀਂ ਸੀਗਾ?
ਕੋਈ ਵੀ ਨਹੀਂ ਅਜੇ ਆਈ ਆਏ, ਅਜੇ 10 ਦਿਨ ਤਾਂ ਹੋਏ ਸਾਨੂੰ ਇੱਥੇ ਆਇਆਂ ਨੂੰ, ਕੋਈ ਵੀ ਨਹੀਂ ਘਰ। ਬੱਚੇ ਦੋਵਾਂ ਦੇ ਨਾਲ ਇੱਦਾਂ ਹੀ ਪੇਰੈਂਟਸ ਜਾਂਦੇ ਆ, ਮੇਰੀ ਵਾਈਫ, ਦੋ ਬੇਟੇ ਸੀ।
ਕੈਸ਼ ਹੀ ਗਿਆ ਕਿ ਹੋਰ ਵੀ ਕੁਛ ਹੋਇਆ?
ਕੈਸ਼ ਹੀ ਗਿਆ ਵਾ ਫਿਲਹਾਲ ਤਾਂ ਕੈਸ਼ ਹੀ ਆ। ਅਸੀਂ ਅਜੇ ਕੁਛ ਨਹੀਂ ਛੇੜਿਆ, ਵੇਖਣਾ ਵਾ ਲੀੜਾ ਕੱਪੜਾ ਜਦੋਂ ਸੈਟਿੰਗ ਕਰਦੇ ਹਾਂ ਕੀ ਗਿਆ ਵਾ, ਉਹ ਫਿਰ ਮੈਂ ਬਾਅਦ ਵਿੱਚ ਦੱਸੂ।
ਕੰਪਲੇਂਟ ਕੀਤੀ?
ਕੰਪਲੇਂਟ ਕੀਤੀ 112 'ਤੇ, ਪੁਲਿਸ ਆਈ ਸੀ, ਕ੍ਰਿਸ਼ਨ ਚੰਦ ASI ਆਏ ਸੀ, ਨਾਲ ਉਹਨਾਂ ਦੇ ਇੱਕ ਹੋਰ ਹੀ, ਉਹਨਾਂ ਦੇ ਮੈਨੂੰ ਨਾਂ ਦਾ ਪਤਾ ਜੀ।
ਇੱਥੇ ਕਿਰਾਏ ਤੇ ਰਹਿੰਦੇ?
ਇੱਥੇ ਮੈਂ ਰੈਂਟ 'ਤੇ ਰਹਿਣ ਲਈ ਆਇਆ ਸੀ।
ਕਿੰਨੇ ਵਜੇ ਘਟਨਾ ਹੋਈ?
11 ਵਜੇ ਘਰੋਂ ਗਏ ਆ ਜੀ, ਘਟਨਾ ਪਿੱਛੋਂ ਕੀ ਪਤਾ ਹੁਣ 12 ਵਜੇ ਵੜੇ ਆ, 1 ਵਜੇ ਵੜੇ ਆ, ਕਿੰਨੇ ਵਜੇ ਵੜੇ ਆ, ਹੁਣ ਪਤਾ ਨਹੀਂ ਕਿੰਨੇ ਵਜੇ ਵੜੇ।
ਪਤਾ ਕੁਛ ਕਿੱਧਰੋਂ ਦੀ ਵੜੇ ਕੋਈ?
ਪਿੱਛੇ ਪੈਰ ਕੰਧ 'ਤੇ ਲੱਗਿਆ, ਜਿਹੜਾ ਲੋਕ ਪਿੱਛੇ ਦਰਵਾਜ਼ਾ, ਮੇਨ ਦਰਵਾਜ਼ਾ ਨਾ, ਉੱਥੇ ਲੱਗੇ ਆ, ਉਹ ਪੈਰ ਲੱਗੇ ਆ ਉਹ।
ਕੋਈ ਸੀਸੀਟੀਵੀ ਆਈ?
ਕੋਈ ਕੁਛ ਨਹੀਂ, ਸੀਸੀਟੀਵੀ ਕੈਮਰਾ ਇੱਥੇ ਗਲੀ 'ਚ ਹੈ ਨਹੀਂ ਕੋਈ ਵੀ।
ਟੂਟੀਆਂ ਵੇਖਣ ਨੇ, ਟੂਟੀਆਂ?
ਟੂਟੀਆਂ ਵੀ ਲਾਹ ਕੇ ਲੈ ਗਏ, ਵਾਸ਼ ਬੇਸਿਨ ਦੀ ਇੱਕ ਟੂਟੀ ਲਾਈ ਆ, ਬਾਥਰੂਮ ਦੀ ਟੂਟੀ ਲਾਈ ਆ ਇੱਕ।
ਕੀ ਕਹਿਣਾ ਚਾਹੁੰਦੇ ਪੁਲਿਸ ਨੂੰ?
ਮੈਨੂੰ ਪਤਾ ਲੱਗਿਆ ਜੀ, ਮੈਂ ਡਿਊਟੀ ਜਾਣਾ, ਡੀਸੀ ਆਫਿਸ ਲੱਗਾ ਮੈਂ, ਐਸਡੀਐਮ ਆਫਿਸ।
ਗੁਰਦਾਸਪੁਰ ਲੱਗੇ ਤੁਸੀਂ?
ਨਹੀਂ, ਮੈਂ SDM office Gurdaspur ਮੈਂ ਡਾਕ ਲੈ ਕੇ ਜਾਂਦਾ ਵਾਂ।
ਹਾਂਜੀ।
ਠੀਕ ਹੈ ਜੀ, ਮੇਰੀ ਵਾਈਫ ਇਕੱਲੀ ਹੁੰਦੀ ਆ।
ਸਰਕਾਰੀ ਜੋਬ ਹੈ ਤੁਹਾਡੀ?
ਹਾਂਜੀ, ਸਰਕਾਰੀ ਜੋਬ।